ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਛੇ ਪਸ਼ੂ ਵਿਖਾਵਾਂਗੇ, ਤੋਕੜਾਂ, ਗੱਬਣਾ ਤੇ ਸੱਜਰਾਂ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ।
ਲਾਤਾ ਵਿਸਾਖੀ ਦਾ ਮੇਲਾ।
ਵਿਸਾਖੀ ਦੇ ਮੇਲੇ ਦੇ ਬਸ ਮਹਾਰਾਜ ਲਾਉਣ ਵਾਲਾ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਆਫਰਾਂ ਵੀ ਦੇਣੀਆਂ ਵਿਸਾਖੀ ਦੀਆਂ?
ਵਿਸਾਖੀ ਦੀਆਂ ਆਫਰਾਂ ਦਵਾਂਗੇ ਅੱਜ, ਬਸ ਫਿਕਸ ਰੇਟ ਕਰ ਦੇਣੇ ਤੇ ਕਰਨੇ ਨਿੱਕੇ ਨਿੱਕੇ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ ਫਿਰ?
ਆਜੋ।
ਇਹ ਵੈੜ ਤੋਂ ਕਰੀਏ, ਕਿੱਧਰੋਂ ਕਰੀਏ?
ਹਾਂਜੀ, ਕਰੀਏ ਵੀਰ। ਬੈਠ ਤੋਂ ਕਰ ਲਈਏ ਜੀ।
ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਹਿਸਾਬ ਕਿਤਾਬ ਜੀ?
ਇਹ ਵੀਰ ਜੀ ਪਹਿਲਾ ਸੂਆ ਸੂਈ ਸੀ ਤੇ ਮੰਨ ਲਓ ਵੀ ਹੁਣ ਗਾਂ ਦੂਜੇ ਸੂਏ ਨੂੰ ਇਹ ਸੱਤਾਂ ਮਹੀਨਿਆਂ ਦੀ ਗੱਭਣ ਹੋ ਗਈ ਆ।
ਅੱਛਾ ਜੀ।
ਤੇ ਇਸ ਟਾਈਮ ਤੇ ਪੰਜ ਲੀਟਰ ਦੁੱਧ ਦੇਣ ਡਈ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੱਤਾਂ ਮਹੀਨਿਆਂ ਦੀ ਚੈੱਕ ਪਾਸ।
ਹਾਂਜੀ, ਤੇ ਵਹਿੜ ਵੇਖੋ ਤੁਸੀਂ ਮੇਰੀ ਕਬੂਤਰੀ ਆ ਕਿ ਵਹਿੜ ਕਦੀ ਆ।
ਤੇ ਕਰੋ ਜੀ ਫੇਸ ਕੁਆਲਿਟੀ ਚੈੱਕ ਤੇ ਕੱਦ ਵਜਨ ਬਹੁਤ ਹੀ ਚੰਗਾ ਵਾ। ਤੇ ਸੱਜਰ ਨੇ ਬਾਈ ਕਿੰਨਾ ਕੁ ਭਰਿਆ ਦੁੱਧ ਫਿਰ?
ਪੂਰੇ ਵੱਡੇ ਕੱਦ ਵਜਨ ਵਾਲੀ ਆ। ਇਹਨੇ ਵੀਰ ਜੀ ਘਰ ਵਾਲੇ ਬੰਦੇ ਕਹਿੰਦੇ ਜੇ ਕੋਈ ਸਤਾਰਾਂ ਅਠਾਰਾਂ ਕਿਲੋ ਚਵਾਉਂਦੀ ਰਹੀ ਆ।
ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਦਾ ਸਤਾਰਾਂ ਅਠਾਰਾਂ ਲੀਟਰ।
ਹਾਂਜੀ, ਦੂਜੇ ਸੂਏ ਤੁਹਾਨੂੰ ਪਤਾ ਵੱਧ ਜਾਂਦਾ ਡੰਗਰ।
ਠੀਕ ਹੈ, ਠੀਕ ਹੈ ਜੀ। ਤੇ ਇਸ ਟਾਈਮ ਜਿਹੜਾ ਪੰਜ ਲੀਟਰ ਦੁੱਧ ਤਿਆਰ ਆ ਤੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ। ਤੇ ਸੱਜਰ ਨੇ ਸਤਾਰਾਂ ਲੀਟਰ ਜਿਹੜਾ ਦੁੱਧ ਚਵਾਇਆ ਵਾ। ਤੇ ਕਰੋ ਜੀ ਚੈੱਕ ਲਾਗੇ ਤੋਂ ਥਣ ਭਾਂਡਾ ਤੁਸੀਂ, ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ ਵੈੜ ਦਾ। ਤੇ ਦੂਜੇ ਸੂਏ ਨੂੰ ਗਾਂ ਗੱਭਣ ਆ। ਲਓ ਜੀ, ਕਰੋ ਤੁਸੀਂ ਚੈੱਕ।
ਪੂਰੀ ਸੋਹਣੀ ਸੁਨੱਖੀ ਵਹਿੜ ਹੈ ਕਿ ਵੀਰ ਜੀ ਜਿੰਨੀ ਹੈਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਫਿਰ ਵੀਰ ਜੀ ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਲੈਣਾ ਦੇਣਾ ਨਹੀਂ, ਇਸ ਤਰ੍ਹਾਂ ਹੀ ਠੰਡੀ ਧੀਰੀ ਆ, ਬਸ ਪਹਾੜਾ ਪਾ ਕੇ ਮਾੜਾ ਜਿਹਾ ਗਾੜੀ ਥਾਪੀ ਮਾਰ ਕੇ ਥੱਲੇ ਬਹਿ ਜਾਈਦਾ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਮੁੱਲ ਬਾਈ ਕੀ ਕਰਨਾ ਇਹਦਾ ਫਿਰ?
ਹਾਂਜੀ, ਮੁੱਲ ਵੀਰ ਜੀ ਜਿੱਡੀ ਵਹਿੜ ਆ ਵੇਖੋ ਵੇਚਣ ਨੂੰ ਆਪਾਂ ਪੰਜਾਹ ਦੀ ਵੇਚ ਸਕਦੇ ਆ, ਪਰ ਮੁੱਲ ਜੋ ਮਰਜ਼ੀ ਕਰੀ ਜਾਈਏ ਤੁਹਾਨੂੰ ਪਤਾ ਆਪਣੇ ਫਿਕਸ ਹੁੰਦੇ ਆ।
ਹਾਂਜੀ। ਹਾਂਜੀ ਹਾਂਜੀ।
ਪੈਂਤੀ ਹਜ਼ਾਰ ਦੀ ਹਾਂ ਨਾ ਦੇ ਦਈਏ,
ਕਰ ਦੋ ਮਾਨਤਾਨ, ਆਫਰਾਂ ਲਾ ਦੀ ਅੱਜ।
ਆਫਰਾਂ ਲਾ ਦਈਏ ਵੀਰ ਜੀ ਬੱਤੀ ਹਜ਼ਾਰ ਚ ਦੋ ਸੌ ਰੁਪਈਆ ਛੋਟ ਹੋਣੀ ਜੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬੱਤੀ ਹਜ਼ਾਰ ਚ ਦੋ ਸੌ ਰੁਪਈਆ ਛੋੜ।
ਹਾਂਜੀ,
ਤੇ ਬਹੁਤ ਹੀ ਚੰਗੀ ਵੈੜ ਆ। ਤੇ ਆਇਓ ਹੁਣ ਦੂਜੇ ਨੰਬਰ ਤੇ।
ਇਹ ਵੀਰ ਜੀ ਸੂਆ ਵੀਰ ਕੋਈ ਭਰਾ ਲਾ ਲੇ, ਭਾਵੇਂ ਤੀਜਾ ਲਾ ਲੇ, ਭਾਵੇਂ ਚੌਥਾ ਲਾ ਲੇ, ਇਹ ਹਿਸਾਬ ਨਾਲ ਦੁੱਧ ਦਾ ਡਰਾਮੀ ਜੇ।
ਅੱਛਾ ਜੀ। ਅੱਛਾ ਜੀ।
ਗੱਭਣ ਆ ਮਹੀਂ ਤਿਆਰ ਹੀ ਬਿਲਕੁਲ, ਅੱਠ ਲੈ ਜੇ ਦਸ ਲੈ ਜੇ ਦੇਣਾ, ਇੱਥੇ ਕੁ ਤਿਆਰੀ 'ਚ ਆ ਫੁੱਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਤਗੜੇ ਕੱਦ ਕਾਠ ਵਾਲੀ ਮੈਂਹ ਆ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਦੁੱਧ ਦਾ ਡਰਮ ਜੀ ਵੀਰ ਜੀ ਜਿਹਨੂੰ ਕਹਿ ਦਿੰਦੇ ਹੈਗੇ।
ਅੱਛਾ ਜੀ। ਲਓ ਜੀ, ਕਰੋ ਚੈੱਕ, ਜੈਡ ਬਲੈਕ ਆ ਗਈ ਆ। ਇਹਦਾ ਬਾਈ ਕੀ ਮਿਲਕ ਰਿਕਾਰਡ ਦੱਸੀਏ ਹੈ ਤਰ੍ਹਾਂ?
ਇਹ ਵੀਰ ਜੀ ਘਰ ਵਾਲੇ ਬੰਦੇ ਤੇ ਕਹਿੰਦੇ ਵੀ ਅਸੀਂ ਪੰਦਰਾਂ ਲੀਟਰ ਦੁੱਧ ਚੋਇਆ, ਬਾਕੀ ਕੋਈ ਥਣ ਭਾਂਡਾ ਵੇਖ ਕੇ ਵੀਰ ਭਰਾ ਨੇ ਅੰਦਾਜ਼ਾ ਲਾ ਹੀ ਲੈਣਾ ਹੈ।
ਅੱਛਾ ਜੀ।
ਮੈਂ ਦੁੱਧ ਵਾਲੀ ਆ, ਇੰਨਾ ਮੈਨੂੰ ਪਤਾ।
ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਮੈਂ ਦਾ।
ਜ਼ਿਆਦਾ ਨਹੀਂ, ਆਪਾਂ ਆਂਦੇ ਬਾਰਾਂ ਤੇਰਾਂ ਕਿਲੋਆਂ ਤੋਂ ਨਹੀਂ ਮਰਦੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਤਿਆਰ ਜੇ ਤੇ ਦਿਨ ਲੈ ਜਾਊਗੀ ਕੋਈ ਦਸ। ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਵਜਨ ਦੀ ਵੀ ਬਹੁਤ ਚੰਗੀ ਆ। ਤੇ ਪੰਦਰਾਂ ਲੀਟਰ ਦਾ ਇਹਦਾ ਮਿਲਕ ਰਿਕਾਰਡ ਆ ਸੱਜਰ ਦਾ। ਤੇ ਸੂਆ ਬਈ ਕਹਿੰਦਾ ਆਪਣੀ ਸਮਝਣਾ ਕੋਈ ਤੀਜਾ ਲਾ ਲੇ, ਚੌਥਾ ਲਾ ਲੇ।
ਇਧਰੋਂ ਦਿਖਾ ਦਿਓ ਬਾਈ ਇੱਕ ਨਾ ਥਣਾਂ ਦਾ ਸਾਈਜ਼ ਗਿਆ
ਥਣ ਭਾਂਡੇ ਵੀ ਵੀਰ ਜੀ ਬਹੁਤ ਸਾਫ਼ ਹੈਗੇ ਮਈ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਤੇ ਬਿਲਕੁਲ ਤਿਆਰ ਹੀ ਆ, ਦਿਨ ਲੈ ਲੂਗੀ ਦਸ ਹੋਰ।
ਹਾਂਜੀ।
ਇਹਦਾ ਮੁੱਲ ਕੀ ਕਰਨਾ ਬਾਈ ਯਾਰ?
ਮੁੱਲ ਵੀਰ ਜੀ ਏਡੀ ਏਡੀਆਂ ਮਈਆਂ ਤੁਹਾਨੂੰ ਪਤਾ ਹੀ ਆ ਤੇ ਨੱਬੇ ਪਚਾਨਵੇਂ ਤੋਂ ਘੱਟ ਨਹੀਂ ਵਿਕਣ ਦੀਆਂ।
ਹਾਂਜੀ
ਹਾਂਜੀ, ਤੇ ਝੋਟੀ ਹੁੰਦੀ ਤੇ ਫਿਰ ਤਾਂ ਲੱਖੋਂ ਬਾਹਰ ਚੱਲ ਜਾਣੀ ਸੀ।
ਹਾਂਜੀ,
ਇਸ ਟਾਈਮ ਤੇ ਦੇ ਦਈਏ ਜੇ ਆਪਾਂ ਲਾਸਟ ਹਾਂ ਨਾ ਹੀ ਜਿਹੜੀ ਅੱਸੀ ਹਜ਼ਾਰ ਦੀ ਮੱਝ।
ਅੱਸੀ ਕਰਨਾ ਮਾਨਤਾਨ ਕਿ ਜਾਂ ਕਰ ਦੋ ਜਾਇਜ਼ ਜਿਹਾ ਫਿਰ।
ਹਾਂਜੀ, ਕਰ ਦਈਏ। ਇਹ ਵੀਰ ਜੀ ਦੇ ਦਈਏ ਪਝੱਤਰ ਹਜ਼ਾਰ ਦੀ।
ਠੀਕ ਹੈ ਠੀਕ ਹੈ। ਲਓ ਬਾਈ ਜੀ ਪਝੱਤਰ ਹਜ਼ਾਰ ਦੀ ਤੇ ਦੋ ਸੌ ਛੋੜ।
ਵੀਰ ਜੀ ਦੋ ਹਜ਼ਾਰ ਹੋਰ ਛੱਡ ਦੇਣਾ, ਤਿਹੱਤਰ ਹਜ਼ਾਰ ਤੋਂ ਦੋ ਸੌ ਰੁਪਈਆ ਛੋੜ। ਹੁਣ ਇਦੋਂ ਥੱਲੇ ਨਹੀਂ ਹੋਣੀ।
ਠੀਕ ਹੈ। ਲਓ ਬਾਈ ਜੀ ਤਿਹੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਤੇ ਬਿਲਕੁਲ ਨਾਰਮਲ ਰੇਟ ਆ।
ਪੂਰੇ ਵੱਡੇ ਕੱਦ ਵਜਨ ਵਾਲੀ ਜੇ, ਥੱਲੇ ਵੀ ਦੁੱਧ ਦਾ ਡਰਾਮੀ ਜੇ।
ਤੇ ਕੱਦ ਕਾਠ ਵੀ ਬਹੁਤ ਚੰਗਾ ਵਾ ਤੇ ਥੱਲੇ ਵੀ ਪੰਡਾਂ ਪਈਆਂ ਕਰਮਾਲੀ ਨੇ।
ਹਾਂਜੀ,
ਤੇ ਆਜੋ ਬਾਈ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਸੱਤਾਂ ਮਹੀਨਿਆਂ ਦੀ ਕੰਪਲੀਟ ਹੋ ਗਈ ਆ ਤੇ ਅੱਠਵਾਂ ਇਹਨੂੰ ਜਾਣਦੇ ਆ ਵਾ, ਤੇ ਦੁੱਧ ਮੰਨ ਲਓ ਅੱਠ ਪੈਰੀ ਤਿੰਨ ਲੀਟਰ ਦਿੰਦੀ ਆ।
ਅੱਛਾ ਜੀ, ਅੱਛਾ ਜੀ,
ਬਾਕੀ ਆਪਾਂ ਦੂਜਾ ਸੂਏ ਨੂੰ ਮੰਨ ਲਓ ਵੀ ਗੱਭਣ ਆ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ, ਪੂਰੇ ਵੱਡੇ ਕੱਦ ਵਜਨ ਵਾਲੀ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਲਓ ਬਾਈ ਜੀ ਕਰੋ ਚੈੱਕ, ਜੈਡ ਬਲੈਕ ਆ ਗਈ ਇਹ ਵੀ।
ਹਾਂਜੀ,
ਇਹਦਾ ਬਈ ਸੱਜਰ ਦਾ ਦੱਸਦੀ ਆ ਕਿੰਨਾ ਚਵਾਇਆ ਨੇ ਦੁੱਧ?
ਇਹਨੇ ਵੀਰ ਜੀ ਤੇਰਾਂ ਲੀਟਰ ਸੱਜਰ ਨੇ ਚਵਾਇਆ ਦੁੱਧ। ਬਾਕੀ
ਲਓ ਬਾਈ ਜੀ ਤੇਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ।
ਥਣ ਭਾਂਡਾ ਬਹੁਤ ਚੰਗਾ,
ਤੇ ਸੱਤ ਮਹੀਨੇ ਦੀ ਚੈੱਕ ਪਾਸ, ਸੱਤਾਂ ਦੀ। ਲਓ ਬਾਈ ਜੀ ਸੱਤ ਮਹੀਨੇ ਦੀ ਚੈੱਕ ਪਾਸ ਤੇ ਤਿੰਨ ਲੀਟਰ ਜਿਹੜਾ ਦੁੱਧ ਇੱਕੋ ਟਾਈਮ ਹੀ ਦਿੰਦੀ ਆ ਤੇ ਥਣ ਥੁਣ ਪਾਸ ਕਰਾ ਦੂਗੀ। ਤੇ ਜੰਮੀ ਪਲੀ ਬਹੁਤ ਹੀ ਚੰਗੀ ਆ, ਕਰੋ ਚੈੱਕ ਪਿੱਠ ਪੁੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਧਿਆਨ ਨਾਲ, ਧਿਆਨ। ਨੋਕ ਵਾਲਾ।
ਐ ਨੋਕਲਾ ਥਣ ਲੱਗਾ ਤੇ ਨੋਕਲੇ ਥਣ ਦੀ ਚਵਾਈ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ। ਕਰੋ ਜੀ ਚੈੱਕ, ਇਧਰਲੀ ਸਾਈਡ ਤੋਂ ਵੀ ਦਿਖਾ ਦਿਓ ਇੱਕ ਵਾਰ ਮਿਲਕ ਵੈਨ ਦੀ ਵੀ।
ਥਣ ਥੁਣ ਬਹੁਤ ਸੋਹਣੇ ਲੱਗੇ ਆ ਵੀਰ ਜੀ।
ਲਓ ਬਾਈ ਜੀ ਕਰੋ ਚੈੱਕ, ਥਣਾਂ ਦਾ ਸਾਈਜ਼ ਬਹੁਤ ਹੀ ਸ਼ਾਨਦਾਰ ਆ।
ਫਿਰ ਚਵਾਈ ਚੂਈ ਬੜੀ ਐ ਭੋਲੀ ਰੂੰ ਵਰਗੀ ਤੇ ਗੋਲ ਧਾਰ ਵੀਰ ਜੀ।
ਅੱਛਾ ਜੀ, ਠੀਕ ਹੈ। ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਵਿਕਣ ਨੂੰ ਤੇ ਝੋਟੀ ਮੇਰੇ ਖਿਆਲ ਨਾਲ ਪਝੱਤਰ ਦੀ ਵੀ ਆਪਾਂ ਵੇਚ ਸਕਾਂਗੇ। ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰੀਏ, ਪੈਂਹਠ ਹਜ਼ਾਰ ਤੋਂ ਦੋ ਸੌ ਰੁਪਇਆ ਛੋੜ ਹੀ ਦੇਣੀ ਆ।
ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ ਪੈਂਹਠ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ, ਬਿਲਕੁਲ ਨਾਰਮਲ ਰੇਟ ਹੈ ਬਾਈ ਦੇ।
ਫੁੱਲ ਵੱਡੇ ਕੱਦ ਵਜਨ। ਹਾਂਜੀ,
ਤੇ ਆ ਜਾਓ ਚੌਥੇ ਨੰਬਰ ਤੇ।
ਇਹ ਵੀਰ ਜੀ ਉਧਰ ਦੀ ਆਪਣੇ ਹਰਿਆਣੇ ਦੀ ਝੋਟੀ ਆ ਤੇ ਇਹਨੇ ਪਹਿਲੇ ਸੂਏ ਮੰਨ ਲਓ ਵੀ ਕੋਈ ਚੌਦਾਂ ਕਿਲੋ ਦੁੱਧ ਦਿੱਤਾ ਵਾ, ਤੇ ਹੁਣ ਇਹਨੂੰ ਆਹ ਵਾਲੀ ਵੀਹ ਤਰੀਕ ਤੋਂ ਨਵਾਂ ਮਹੀਨਾ ਸਟਾਰਟ ਹੋ ਜਾਣਾ ਜੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂਜੀ, ਦੁੱਧ ਦਿੰਦੀ ਆ ਚਾਰ ਲੀਟਰ ਦਿੰਦੀ ਆ, ਮੰਨ ਲਓ ਵੀ ਅੱਠ ਪੈਰੀ ਦਿੰਦੀ ਆ, ਤਿੰਨ ਲਾਲੇ ਚਾਰ ਲੈ ਲੈ, ਅੱਠ ਪੈਰੀ ਮਿਲਦੀ ਜੇ।
ਤੇ ਦੁੱਧ ਦਿੰਦੀ ਬਾਈ ਹੁਣ ਕਿੰਨਾ? ਠੀਕ ਹੈ ਠੀਕ ਹੈ।
ਪੂਰੀ ਸੋਹਣੀ ਸੁਨੱਖੀ ਆ, ਮੰਨ ਲਓ ਨਿੱਕਾ ਸਿੰਗ ਲੱਗਾ, ਕੱਦ ਵਜਨ ਦੀ ਪੂਰੀ ਫੁੱਲ ਆ।
ਲਓ ਬਾਈ ਜੀ ਕੱਦ ਕਾਠ ਇਹਦਾ ਵੀ ਬਹੁਤ ਤਕੜਾ ਵਾ। ਤੇ ਕਰੋ ਯਾਰ ਚੈੱਕ ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਆ ਗਿਆ ਵਾ।
ਐ ਕਿ ਦੂਜੇ ਸੂਏ ਸੂਗੀ ਆ
ਤੇ ਤੀਸਰੇ ਸੂਏ ਨੂੰ ਗਾਂ ਗੱਭਣ ਆ, ਅੱਠਾਂ ਮਹੀਨੇ ਦੀ ਚੈੱਕ ਪਾਸ ਤੇ ਤਿੰਨ ਚਾਰ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਦੂਜੇ ਨੂੰ ਤੇ ਤੀਜੇ ਨੂੰ।
ਤੇ ਇਹ ਵੀ ਅੱਠ ਪੈਰੀ ਮਿਲਦੀ ਜੇ, ਇਹ ਵੀ ਥਣ ਥੂਣੀ ਪਾਸ ਕਰਾਊਗੀ। ਕਰੋ ਜੀ ਚੈੱਕ, ਬਾਕੀ ਕੱਦ ਕਾਠ ਬਹੁਤ ਹੀ ਚੰਗਾ।
ਇਹ, ਦੂਜੇ ਸੂਏ ਯਾਰ ਕੀ ਵੀਰ ਜੀ ਸੂਗੀ ਜੇ।
ਅੱਛਾ ਦੂਜੇ ਸੂਏ, ਠੀਕ ਹੈ।
ਹਾਂਜੀ ਹਾਂਜੀ, ਦੂਜੇ ਸੂਗੀ।
ਲਓ ਜੀ ਦੂਜਾ ਸੂਆ ਸੂਣਾ ਜੇ ਇਹਨੇ।
ਹਾਂਜੀ, ਪਹਿਲਾਂ ਨੇ ਚੌਦਾਂ ਕਿਲੋ ਭਰਿਆ ਜੀ।
ਠੀਕ ਹੈ ਠੀਕ ਹੈ। ਲਓ ਜੀ ਪਹਿਲਾ ਹੀ ਸੂਏ ਚੌਦਾਂ ਲੀਟਰ ਜਿਹੜਾ ਦੁੱਧ ਇਹਦੇ ਚਵਾਇਆ ਵਾ। ਕਰੋ ਚੈੱਕ, ਬਾਕੀ ਸਿੰਗਲ ਹੱਡੀ ਆ ਗਈ ਤੇ ਕੱਦ ਕਾਠ ਬਹੁਤ ਹੀ ਤਗੜਾ ਆ ਗਿਆ ਵਾ ਮੈਂ ਦਾ।
ਪੂਰੇ ਵੱਡੇ ਕੱਦ ਵਜਨ ਵਾਲੀ ਵੀਰ ਜੀ, ਛੋਟੀ ਨਹੀਂ ਗੀ ਮਹੀਂ।
ਹਾਂਜੀ ਹਾਂਜੀ।
ਬਾਈ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਵੇਖੋ, ਜੇ ਨੱਬੇ ਮੰਗ ਲਈਏ, ਮੇਰੇ ਖਿਆਲ ਨਾਲ ਨੱਬੇ ਵੀ ਮਿਲ ਸਕਦਾ, ਕਿਉਂਕਿ ਤੁਹਾਨੂੰ ਪਤਾ ਇਹੋ ਜਿਹੀਆਂ ਜਾਤੀ ਕਾਤੀ ਝੋਟੀਆਂ ਜਦੋਂ ਤਾਜ਼ੀਆਂ ਸੂਈਆਂ ਡੇਢ ਤੋਂ ਘੱਟ ਨਹੀਂ ਮਿਲਦੀ, ਡੇਢ ਦੀ, ਦੋ ਦੀ।
ਹਾਂਜੀ।
ਤੇ ਇਸ ਟਾਈਮ ਤੇ ਚਲੋ ਆਪਾਂ ਨੂੰ ਵੀ ਭਾਅ ਨਾਲ ਮਿਲ ਗਈ, ਆਪਾਂ ਭਾਅ ਨਾਲ ਦੇ ਦੇਣੀ ਆ।
ਅੱਛਾ ਜੀ।
ਮੁੱਲ ਕਰਾਉਣ ਨੂੰ ਵੀਰ ਜੀ ਜੋ ਮਰਜ਼ੀ ਕਰੀਏ, ਸੱਤਰ ਜਾਂ ਦੋ ਹਜ਼ਾਰ ਛੱਡ ਦਈਏ।
ਹਾਂਜੀ। ਅਠਾਹਠ ਦੀ ਕਿ ਕਰਨੀ ਕੋਈ ਗੁੰਜਾਇਸ਼ ਹੈਗੀ ਆ?
ਹਾਂਜੀ, ਇਹ ਵੀ ਵੀਰ ਜੀ ਪੈਂਹਠ ਦੀ ਦੇ ਦਾਂਗੇ, ਦੋ ਸੌ ਰੁਪਈਆ ਛੋਟ ਹੀ ਹੋਣੀ ਜੇ
ਠੀਕ ਹੈ। ਲਓ ਬਾਈ ਜੀ, ਪੈਂਹਠ ਪੈਂਹਠ ਹਜ਼ਾਰ ਦੀਆਂ ਬਿਲਕੁਲ ਨਾਰਮਲ ਰੇਟ ਹੈ ਬਾਈ ਦੇ, ਤਾਂ ਦੋ ਸੌ ਰੁਪਿਆ ਛੋਟ ਹੋਣੀ।
ਨਾਰਮਲ।
ਤੇ ਪੰਜਵੇਂ ਨੰਬਰ ਤੇ ਬਾਈ ਦੱਸਿਓ ਇਹਦੇ ਬਾਰੇ।
ਹਾਂਜੀ, ਇਹ ਵੀਰ ਜੀ ਮੰਨ ਲਓ ਵੀ ਸੂਈ ਨੂੰ ਇਹਨੂੰ ਕੋਈ ਚਾਰ ਕੁ ਮਹੀਨੇ ਹੋ ਗਏ, ਕੱਟਾ ਮਗਰਿਆ ਤੇ ਇਹਨੂੰ ਥੋੜਾ ਕੁ ਟਾਈਮ ਹੋ ਗਿਆ ਵਾ ਗਾਂ ਬਣੀ ਨੂੰ ਵੀ।
ਅੱਛਾ ਜੀ।
ਇਸ ਟਾਈਮ ਤੇ ਇਹਦੇ ਕੋਲ ਸੱਤ ਲੀਟਰ ਦੁੱਧ ਹੋਊਗਾ, ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਹਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਣੀ ਨੂੰ ਇਹਨੂੰ ਥੋੜਾ ਟਾਈਮ ਹੈ, ਮੰਨ ਲਓ ਚੈੱਕ ਪਾਸ ਨਹੀਂ ਜੀ ਕੋਈ।
ਅੱਛਾ ਜੀ।
ਹਾਂਜੀ,
ਤੇ ਇਹਨੇ ਸੱਜਣ ਨੇ ਕਿੰਨਾ ਭਰਿਆ ਦੁੱਧ ਫਿਰ?
ਇਹਨੇ ਵੀ ਜੀ ਬਾਰਾਂ ਲੀਟਰ ਭਰਿਆ ਜੀ ਦੁੱਧ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਦੀ ਇਹ ਵੀ ਬਹੁਤ ਚੰਗੀ ਆ ਤੇ ਬਾਰਾਂ ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਆ, ਤੇ ਇਸ ਟਾਈਮ ਜਿਹੜਾ ਸੱਤ ਅੱਠ ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਤੇ ਥਣਾਂ ਦਾ ਸਾਈਜ਼ ਗੈਪ ਇਹ ਕਰ ਸਕਦੇ ਜੇ ਲਾਗੇ ਤੋਂ ਚੈੱਕ, ਬਹੁਤ ਹੀ ਚੰਗਾ ਲੱਗਾ ਥਣ ਥੁਣ ਵੀ। ਕਰੋ ਫੇਸ ਕੁਆਲਿਟੀ ਚੈੱਕ ਜੀ, ਇਹ ਵੀ ਜੈਡ ਬਲੈਕ ਵਿੱਚ ਆ ਗਈ ਆ।
ਬਾਕੀ ਥਣ ਭਾਂਡਾ ਬਹੁਤ ਸੋਹਣਾ ਵੀਰ ਜੀ ਇਹਦਾ।
ਠੀਕ ਹੈ, ਇਸ ਟਾਈਮ ਜਿਹੜਾ ਸੱਤ ਲੀਟਰ ਤਿਆਰ।
ਹਾਂਜੀ, ਛੇ ਲਾ ਕੇ ਚੱਲੋ ਵੀਰ ਜੀ ਤੁਸੀਂ, ਸੱਤ ਵੀ ਰਹਿਣ ਦਿਓ, ਕਿਲੋ ਘੱਟ ਹੀ ਦੱਸਾਂਗੇ ਆਪਾਂ।
ਅੱਛਾ ਜੀ।
ਤੇ ਆਹ ਮੇਲ ਕਾਫ ਜੇ ਦੇ ਪਿੱਛੇ।
ਠੀਕ ਹੈ, ਠੀਕ ਹੈ।
ਹਾਂਜੀ, ਮੇਲ ਕਾਫ ਜੇ ਦੋਵੇਂ ਟਾਈਮ ਇਹਦੇ ਤੇ ਮਿਲਦੀ ਜੇ।
ਲਓ ਬਈ ਆਹ ਵਾਲਾ ਮੇਲ ਕਾਫ ਜੇ ਦੇ ਪਿੱਛੇ। ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ ਇਹਦਾ ਵੀ। ਤੇ ਇਹਦਾ ਬਾਈ ਫਿਰ ਮੁੱਲ?
ਇਹਦਾ ਵੀਰ ਜੀ ਮੰਗਣ ਨੂੰ ਭਾਵੇਂ ਜੋ ਮਰਜ਼ੀ ਮੰਗੀਏ, ਇਹ ਦੇ ਦਈਏ ਪਚਵੰਜਾ ਹਜ਼ਾਰ ਦੀ ਦੇ ਦਈਏ ਜੇ।
ਹਾਂਜੀ।
ਹਾਂਜੀ,
ਕਰ ਦੋ ਮਾਨਤਾਨ ਚ ਹੈਗੀ ਕਸਰ ਕੋਈ ਤੇ ਜਾਣ ਤੋਂ ਜਾਇਜ਼ ਜੀ।
ਕਰ ਦਈਏ ਜੇ, ਹਜ਼ਾਰ ਕੇ ਛੱਡ ਦਈਏ, ਜ਼ਿਆਦਾ ਛੱਡ ਦਈਏ ਜੇ?
ਵੇਖ ਲਓ ਜਿੱਥੇ ਕਿ ਤੁਹਾਨੂੰ ਵਾਰਾ ਖਾਂਦਾ ਉੱਥੇ ਕਿ ਛੱਡ ਦੋ।
ਇਹ ਵੀਰ ਜੀ ਹਾਂ ਨਾ ਹੀ ਜਿਹੜੀ ਅੜਤਾਲੀ ਹਜ਼ਾਰ ਦੀ, ਦੋ ਸੌ ਰੁਪਇਆ ਛੋੜ ਹੀ ਕਰਨੀ ਜੇ, ਇਹ ਤੋਂ ਥੱਲੇ ਨਹੀਂ ਜੇ ਆਉਣੀ।
ਠੀਕ ਹੈ, ਠੀਕ ਹੈ।
ਹਾਂਜੀ
ਲਓ ਬਾਈ, ਅੜਤਾਲੀ ਹਜ਼ਾਰ ਵਿੱਚ ਦੋ ਪਸ਼ੂ ਮਿਲ ਜਾਣੇ ਆ, ਪਿੱਛੇ ਵੀ ਮੇਲ ਕਾਫ ਦੇ ਪਲਿਆ ਪਲਾਇਆ ਵਾ, ਤੇ ਛੇ ਲੀਟਰ ਜਿਹੜਾ ਗਰੰਟੀ ਵਾਲਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਕਰੋ ਥਣ ਭਾਂਡਾ ਚੈੱਕ ਜੀ। ਤੇ ਆ ਜਾਓ ਬਾਈ ਐਂਡ ਤੇ ਇੱਕ ਹੋਰ ਤੁਹਾਨੂੰ ਦਿਖਾਉਂਦੇ ਆਪਾਂ।
ਇਹ ਵੀਰ ਜੀ ਦੁੱਧ ਦਾ ਡਰਮ ਜੀ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹੁੰਦੇ ਆ।
ਹਾਂਜੀ।
ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਗਿਆਰਾਂ ਲੀਟਰ ਦੁੱਧ ਹੋਊਗਾ ਤੇ ਸੂਈ ਨੂੰ ਤਕਰੀਬਨ ਇਹਨੂੰ ਮੰਨ ਲਓ ਵੀ ਵੀਹ ਤੋਂ ਪੱਚੀ ਦਿਨ ਹੋਏ ਆ ਜੀ।
ਹਾਂ। ਅੱਛਾ ਜੀ।
ਤੇ ਦੁੱਧ ਇਸ ਟਾਈਮ ਤੇ ਗਿਆਰਾਂ, ਆਪਾਂ ਦਸ ਕਿਲੋ ਕਰਕੇ ਦਵਾਂਗੇ। ਬਾਕੀ ਆਪਾਂ ਖੋਲ ਖੋਲ ਕੇ ਵਿਖਾ ਦਿੰਦੇ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ।
ਖੋਲੋ ਜੀ।
ਕੱਦ ਕੁੱਦ ਬਹੁਤ ਹੀ ਚੰਗਾ ਵਾ ਤੇ ਪਲੀ ਪੁਲੀ ਵੀ ਬਹੁਤ ਚੰਗੀ ਆ। ਇਹ ਵੀ ਜੈਡ ਬਲੈਕ ਆ ਗਈ ਤੇ ਪਿੱਠ ਪੂੜਾ ਬਹੁਤ ਬਾਕਮਾਲ ਲੱਗਾ, ਐਨ ਚੌੜਾ ਮੰਜਾ ਹੀ ਡਹਿੰਦਾ ਵਾ, ਤੇ ਥਣਾਂ ਦਾ ਸਾਈਜ਼ ਆ ਵੀ ਬਹੁਤ ਸ਼ਾਨਦਾਰ ਆ। ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ।
ਫੁੱਲ ਫੁੱਲ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਹਵਾਨੇ ਤੇ ਨਾਲਾਂ ਨੂਲਾਂ ਵੀ ਬਹੁਤ ਚੰਗੀਆਂ ਆ ਗਈਆਂ ਵਾ। ਬਾਈ ਕਿੰਨਾ ਕੁ ਭਰੂਗੀ ਦੁੱਧ?
ਇਹਨੇ ਵੀਰ ਜੀ ਬਾਰਾਂ ਤੇਰਾਂ ਕਿਲੋ ਦਈ ਜਾਣਾ ਜੀ ਇਹਨੇ ਅਜੇ।
ਅੱਛਾ ਜੀ। ਲਓ ਬਾਈ, ਹਵਾਨਾ ਵੀ ਬਿੰਦੀਆਂ ਵਾਲਾ ਆ ਗਿਆ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ ਲਾਗੇ ਤੋਂ। ਥਣ ਥੁਣ ਐ ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਲੱਗਾ ਵਾ, ਬਹੁਤ ਹੀ ਜ਼ਿਆਦਾ ਗੈਪ ਦੇ ਵਿੱਚ ਆ। ਇਸ ਟਾਈਮ ਜਿਹੜਾ ਦਸ ਤੋਂ ਗਿਆਰਾਂ ਲੀਟਰ ਬਿਲਕੁਲ ਤਿਆਰ। ਇਹਦੇ ਪਿੱਛੇ ਬਾਈ ਕਿਹੜਾ ਜਵਾਕ ਜੇ?
ਇਹਦੇ ਪਿੱਛੇ ਵੀਰ ਜੀ ਮੰਨ ਲਓ ਫੀਮੇਲ ਜੇ ਆ ਵੇਖੋ, ਇਹ ਮੰਨ ਲਓ ਵੀ ਇੰਨੇ ਕੁ ਦੀ ਆ, ਮਹੀਨੇ ਤੋਂ ਅੰਦਰ ਹੀ ਆ, ਪੰਜੀਆਂ ਦੀ ਲਾਲੇ ਕੋਈ ਵੀਰ ਭਰਾ।
ਅੱਛਾ ਜੀ।
ਪਰ ਇਹ ਵੀ ਦੁੱਧ ਬੜਾ ਖੁੱਲਾ ਛੱਡਿਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਜਿਹਦੇ ਪਿੱਛੇ ਤੇ ਕਰੋ ਚੈੱਕ, ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਤੇ ਇੱਧਰਲੀ ਸਾਈਡ ਤੋਂ ਤੁਸੀਂ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਜਿਹਾ ਤੇ ਮਿਲਕ ਵੈਨ ਬਹੁਤ ਮੋਟੀ ਲੱਗੀ ਐ, ਪੈਪਾਂ ਲੱਗੀਆਂ ਵਾ।
ਦਿਖਾਓ ਜੀ ਦੁੱਧ ਵਾਲੀਆਂ ਨਿਸ਼ਾਨੀਆਂ।
ਵਧੀਆ, ਬਾਕੀ ਹਵਾਨਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਬਿੰਦੀਆਂ ਵਾਲਾ ਆ ਗਿਆ ਜੀ।
ਹਾਂਜੀ,
ਕਰੋ ਜੀ ਚੈੱਕ, ਐਨ ਪੰਡਾਂ ਪਈਆਂ ਕਰਮ ਵਾਲੀ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਵੀ ਜੀ ਜੋ ਵੀ ਮੰਗ ਲਈਏ ਉਹੀ ਮਿਲ ਜਾਣਾ ਜੀ।
ਹਾਂਜੀ।
ਤੇ ਆਪਾਂ ਫੇਰ ਜਾਇਜ਼ ਵਾਲੇ ਪਾਸੇ ਆ ਜਾਣਾ।
ਅੱਛਾ ਜੀ।
ਤੇ ਦੇ ਦਈਏ ਜੀ ਇੱਕ ਪੰਜ ਦੀ,
ਜਾਇਜ਼ ਜੀ ਜਾਂਦੇ ਜਿੱਥੇ ਕਿ ਛੱਡ ਹੀ ਦੇਣੀ ਆ ਵੀ।
ਜਿੱਥੇ ਛੱਡ ਹੀ ਦੇਣੀ ਆ।
ਹਾਂਜੀ।
ਇਹ ਜੀ ਮੰਗਣ ਨੂੰ ਜੋ ਮਰਜ਼ੀ ਮੰਗੀਏ, ਲਾਸਟ ਹਾਂ ਨਾ ਪਚਾਸੀ ਹਜ਼ਾਰ ਤੋਂ ਦੋ ਸੌ ਰੁਪਿਆ ਛੋਟ ਕਰਨੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਾਸੀ ਹਜ਼ਾਰ ਚ ਦੋ ਸੌ ਰੁਪਿਆ ਛੋੜ ਆ ਤੇ ਬਿਲਕੁਲ ਤਾਜ਼ੀ ਸੂਈ ਆ।
ਬਿਲਕੁਲ ਮੈਂ ਨਾ ਵੀਰ ਜੀ ਇੰਨੇ ਕੁ ਟਾਈਮ ਤੇ ਤੇ ਮਹਾ ਸਟਾਰਟ ਹੀ ਹੁੰਦਾ ਡੰਗਰ ਦੁੱਧ ਤੋਂ, ਮੰਨ ਲਓ ਵੀਹਾਂ ਪੰਜੀਆਂ ਦਿਨਾਂ ਚ ਜਾ ਕੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਵੀਹ ਪੱਚੀ ਦਿਨਾਂ ਤੋਂ ਬਾਅਦ ਦੁੱਧ ਦੁੱਧ ਤੇ ਚੜਦਾ ਪਸ਼ੂ।
ਹਾਂਜੀ, ਤੇ ਆਪਣੇ ਵੀਰ ਭਰਾ ਕੋਈ ਸੇਵਾ ਕਰੂਗਾ ਤੇ ਭਾਵੇਂ ਚੌਦਾਂ ਕਿਲੋ ਚੋਲੇ, ਮਹੀਂ ਨੇ ਨਾ ਥੋੜੀ ਕਰਨੀ ਦੁੱਧ ਦੇਣ ਤੋਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਕੀ ਆ ਕੇ ਗੱਲ ਮੁੱਕਦੀ ਹੈ ਸੇਵਾ ਤੇ, ਤੇ ਜਿੰਨਾ ਪਾਈ ਜਾਓਗੇ ਕਰਮ ਵਾਲੀ ਨੂੰ ਓਨਾ ਹੀ ਚੋਈ ਜਾਓਗੇ ਥੱਲਿਓਂ।
ਜਿੱਡਾ ਵੇਖੋ ਕੱਦ ਵਜਣਿਆ ਤੇ ਜਿੱਡਾ ਸੇਵਾ ਤੇ ਉਹਨਾਂ ਚਾਹੀਦਾ।
ਤੇ ਕਰੋ ਚੈੱਕ, ਬਾਕੀ ਰੌਣਕਾਂ ਲਾਈਆਂ ਬਾਈ ਨੇ ਤੇ ਪਸ਼ੂ ਬਿਲਕੁਲ ਜਾਇਜ਼ ਮੁੱਲ ਵਿੱਚ ਪਾਏ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।